ਅੱਜ ਗੁਰੂ ਹਰਗੋਬਿੰਦ ਸਾਹਿਬ ਨੇ ਖਾਪਰੇ ਤੀਰਾਂ ਦਾ ਗੁਰੂ ਮਾਰ ਨੇ ਪੱਥਾ ਭਰ ਲਿਆ ਹੈ ਅਫਰ ਨਖੰਦ ਸੰਗ ਉੱਚ ਵਾਈ ਤੇ ਗੁਰੂ ਜੀ ਨੇ ਇੱਕ ਖੱੱਚਰ ਦੇ ਉੱਤੇ ਦੋਵੇਂ ਪਾਸੇ ਤੀਰਾਂ ਦੀਆਂ ਗੁਰਜੀਆਂ ਭਰ ਲਈਆਂ ਗੁਰਜੀਆਂ ਐਨ ਪੂਰੇ ਜਿਵੇਂ 5-5 7-700 ਤੀਰ ਖੱਤਰਾ ਦੀਆਂ ਖੁਰਜੀਆਂ ਦੇ ਵਿੱਚ ਪਾ ਕੇ ਤੇ ਨਾਲ ਸੂਰਮਿਆਂ ਨੂੰ ਲੈ ਲਿਆ ਜਦ ਚਹੀ ਲੈ ਤੁਰਤ ਚੱਲਾਏ ਕਿਉਂਕਿ ਵੀ ਜਦੋਂ ਵੀ ਪੱਥੇ 'ਚ ਤੀਰ ਮੁਕਣ ਉਹਦੋਂ ਹੋਰ ਪੱਥਾ ਪਿਆਰ ਹੋ ਜਾਵੇ ਸਿ ਸ਼ਿਕਰਤਾਰ ਪੁਰੇ ਕਰਵਾਏ ਸਤਿਗੁਰੂ ਜੀ ਨੇ ਇਹ ਤੀਰ ਨਾ ਪਿੱਛੇ ਤੁਹਾਨੂੰ ਪਤਾ ਹੀ ਹੈ ਸ਼੍ਰੀ ਗੁਰਪਤਾਰ ਪੁਰੇ ਕਿ ਕਰਵਾਏ ਸਨ ਸਿੱਖਿਆ ਕੋ ਦੇ ਦੇ ਕਰਵਾਏ ਆਪ ਸਿੱਖਿਆ ਦੇ ਦੇ ਕੇ કારીਗਰਾਂ ਨੂੰ ਵੀ ਐਦਾਂ ਦਾ ਤੀਰ ਬਣਾਓ ਇਸ ਤਰੀਕੇ ਦਾ ਬਣਾਓ ਬੜੇ ਨਵੇਂ ਤਰੀਕੇ ਦੇ ਤੀਰ ਬਣਵਾਏ ਸਿ ਪਰ ਰੱਬੇ ਸਾਡਾ ਧਰੀ ਪੁੱਜ ਮੂਲ ਤੇ ਗੁਰੂ ਮਾਰ ਨੇ ਮੋਢੇ ਉੱਤੇ ਵੱਡੀ ਸਾਰੀ ਢਾਲ ਰੱਖ ਲਈ ਸਵਾ ਪੰਜ ਸਿਰ ਕੇ ਜਸ ਫੁੱਲ ਤੇ ਜਿਹਦੇ ਉੱਤੇ ਫੁੱਲ ਸਵਾ ਪੰਜ ਸੇਰ ਦਾ ਜਿਵੇਂ ਗੁਰੂ ਜੀ ਦੀ ਢਾਲ ਨਾ ਚੱਕੀ ਜਾਏ ਮਾਰੇ ਬੰਦੇ ਤੋਂ ਤਾਂ ਜੀਦੇ ਅਗਲੇ ਪਾਸੇ ਢਾਲ ਦੇ ਲੋਹੇ ਦਾ ਫੁੱਲ ਹੁੰਦਾ ਹੈ ਨਾ ਜੇ ਉਹਦਾ वजन ਕਰੀਏ ਤੇ 2.5 ਸੇਰ ਹੋ ਜਾਵੇ ਖੜਗ ਖੇਤ ਕਰ ਬਾਂ ਮੈਂ ਤਰਣੀ ਗੁਰੂ ਮਹਾਰਾਜ ਜੀ ਨੇ ਉਸ ਵੇਲੇ ਤਲਵਾਰ ਦਾ ਜੁਦ ਕਰਨ ਵੇਲੇ ਜੋ ਢਾਲ ਖੱਬੇ ਹੱਥ ਵਿੱਚ ਤਾਰਨ ਕਰੀਦੀ ਹੈ ਤੇ ਪੈਰਾਂ ਨਾਲ ਉਛਲ ਕੇ ਜਿਸ ਉਤੇ ਛਤ్రੂ ਦਾ ਵਾਰ ਸਹਾਰੀ ਨਾਲ ਢਾਲ ਕਹਿੰਦੇ ਆ ਤੇ ਤਲਵਾਰ ਜਾਂ ਖੰਡਾ ਚੌੜਾ ਤਿੱਖੀ ਢਾਂਗ ਵਾਲਾ ਗੁਰੂ ਜੀ ਨੇ ਸੱਜੇ ਹੱਥ ਵਿੱਚ ਫੜ ਲਿਆ ਪਦ ਕੋ ਫਾਦਨ ਰੇ ਪਤੇ ਜਰਣੀ ਤੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਮੇਰੀ ਧੀ ਦੇ ਮਾਲਕ ਆਪ ਆਪਣੇ ਘੋੜੇ ਤੇ ਸਵਾਰ ਹੋ ਗਏ ਚੰਦਰ ਹਾਸ ਚੋਰਾ ਖਪਤਾਰ ਹੱਥ ਦੇ ਵਿੱਚ ਗੁਰੂ ਜੀ ਨੇ ਤੇ ਚੌੜਾ ਖੰਡਾ ਫੜਿਆ ਹੈ ਦੀਰਘੋਤ ਦਿਪਤ ਗਰ ਤਾਰਾ ਮਹਾਰਾਜ ਜੀ ਦਾ ਖੰਡਈ ਵੜਾ ਚੌੜਾ ਚਮਕਾਂ ਮਾਰਦਾ ਹੈ ਇੱਕ ਹੱਥ ਮੈਂ ਬਾਗ ਉਠਾਈ ਤੋੜੇ ਤੇ ਚਰੇ ਇੱਕ ਹੱਥ ਵਿੱਚ ਨਾਲ ਢਾਲ ਦੇ ਨਾਲ ਘੋੜੇ ਦੀ ਵਾਂਗ ਫੜ ਲਈ ਦੁਸ਼ਮਣ ਦਲ ਦੇ ਅੰਸ਼ ਦ੍ਰਿਸ਼ਟ ਚ ਲਾਏ ਤੇ ਗੁਰੂ ਮਹਾਰਾਜ ਜੀ ਤਿਆਰ ਵਰ ਤਿਆਰ ਹੋ ਕੇ ਜਾਹੋ ਜਲਾਲ ਵਾਲੇ ਤੇਗਾਂ ਪ੍ਰਤਾਪਾਂ ਤੇਗਾਂ ਟੀਰਾ ਵਾਲੇ ਸਤਿਗੁਰੂ ਕੋੜੇ ਤੇ ਚੜੇ ਚਿੱਟੀ ਕਲਗੀ ਵਾਲੇ ਸਤਿਗੁਰੂ ਜੀ ਨੇ ਫਿਰ ਆਪਣੀ ਗਹਿਰੀ ਨਜ਼ਰ ਪੀਰ ਰਸੀ ਨਜ਼ਰ ਨਾਲ ਦੁਸ਼ਮਣ ਦੇ ਦਲ ਵੱਲ ਨਜ਼ਰ ਮਾਰੀ ਗੁਰੂ ਜੀ ਨੇ ਦੂਰ ਤੱਕ ਜਦ ਦੁਸ਼ਮਣ ਦੇ ਦਲ ਨੂੰ ਤੱਕਿਆ ਜੱਟੂ ਗयो ਸੈਨ ਕੈ ਸੰਗ ਭਾਈ ਜੱਟੂ ਨੂੰ ਇਸ਼ਾਰਾ ਕੀਤਾ ਚੱਲ ਬਈ ਭਾਈ ਜੱਟੂ ਸੈਨਾਨ ਲੈ ਕੇ ਅੱਗੇ ਵਧਿਆ ਧੁਪ ਪ੍ਰਹਾਰ ਤਸ਼ੇਰੋ ਜੰਗ ਤੇ ਸਾਧ ਸੰਗਤ ਢੋਲੀਆਂ ਦਾ ਹੁਕਮ ਸੀ ਵੀ ਪਹਿਲਾਂ ਗੋਰੀਆਂ ਗੋਲੀਆਂ ਚਲਾ ਦਿਓ ਨਮਸ਼ਕਾਰਨੀਆਂ ਚੱਲੀਆਂ ਤੇ ਗੋਲੀ ਇਹਦੇ ਇੰਨੀ ਕੁ ਵਾਹੀ ਗਈ ਇੰਨੀ ਕੁ ਵਰੀ ਕਿ ਅਸਮਾਨ ਦਾ ਰੰਗ ਸਾਧ ਸੰਗਤ ਦੀ ਕਾਲਾ ਹੋ ਉਠਿਆ ਠਾ ਠਈ ਧੰਬੋਂਕਣ ਹੋਈ ਬੰਦੂਖ ਚੱਲੀ ਠਾ ਠਾ ਠਈ ਠਈ ਕਰਕੇ ਕਵੀ ਜੀ ਕਹਿੰਦੇ ਚਾਰੇ ਪਾਸੇ ਅਸਮਾਨ ਵਿੱਚ ਧੁੰਜਾਂ ਭੈਣ ਲੱਗ ਪਈਆਂ ਹਿਰਤ ਹੈ ਵਡਜੋਤਾ ਜੋਈ ਸੂਰਮੇ ਘੋੜਿਆਂ ਨੂੰ ਖਮਾ ਖਮਾ ਗੋਲੀਆਂ ਤੇ ਬੰਦੂਕਾਂ ਚਲਾ ਰਹੇ ਨਿਕਸ ਗੌਣ ਤੈ ਨਰਤ ਅਗਾਰੇ ਕੋਈ ਸੂਰਮੇ ਨਿੱਨਾ ਉਹਨਾਂ ਦਾ ਏਰੀਆ ਨਾ ਉਹਨੂੰ ਜਥੇ ਤੋਂ ਨਿਕਲ ਕੇ ਬਾਹਰ ਜਿਹੜੇ ਲੜਦੇ ਹਨ ਰੰਗਤ ਵਾਏ ਤੂਫਾਨ ਪਰਹਾਰੇ ਕਿਉਂਕਿ ਜਦੋਂ ਇਹ ਕਹਿਣਾ ਲਾਜ਼ਮੀ ਸੀ ਗੁਰੂ ਜੀ ਦਾ ਵੀ ਜਥੇ ਚ ਰੋ ਜਦੋਂ ਜੰਗ ਹੁੰਦੀ ਨਾ ਬੰਦੇ ਉਹ ਜੋਸ਼ ਵਿੱਚ ਆਉਂਦੇ ਆ ਤੇ ਬੰਦੇ ਇੰਨੇ ਹੀ ਜ਼ਿਆਦਾ ਜੋਸ਼ੀਲੇ ਹੋ ਜਾਂਦੇ ਫਿਰ ਉਹ ਪਰਵਾਹ ਹੀ ਨਹੀਂ ਕਰਦੇ ਉਹ ਫਿਰ ਐ ਸਮਝਦੇ ਵੀ ਹੁਣੇ ਹੀ ਜਾ ਕੇ ਬੰਦੇ ਦੇ ਗਲ ਪਾਏ ਜਾਈਏ ਤੇ ਮਾਰੇ ਜਾਈਏ ਮਾਰੇ ਦਈਏ ਦੁਸ਼ਮਣ ਨੂੰ ਇਹ ਥੋੜੀ ਜੀ ਕਾਲੀ ਵਿੱਚ ਜਾਪ ਤੇ ਜੇ ਨਿਕਲ ਜਾਈਏ ਤੇ ਫਿਰ ਸਾਧ ਸੰਗਤ ਜਿੱਤ ਦੀ ਵਜਾਇ ਮੌਤ ਹੱਥ ਲੱਗਦੀ ਐ ਕਹਿ ਕਹਿ ਕੇ ਵੀ ਕਈ ਵਾਰ ਸੂਰਮੇ ਜੋਸ਼ ਵਿੱਚ ਜ਼ਿਆਦਾ ਆ ਜਾਂਦੇ ਸਾਧ ਸੰਗਤ ਦੀ ਗੱਲ ਹੈ ਤਦੇ ਗੁਰੂ ਜੀ ਨੇ ਸ਼ਕਤੀ ਦੇ ਨਾਲ ਭਗਤੀ ਰੱਖੀ ਐ ਜੋਸ਼ ਦੇ ਨਾਲ ਹੋਸ਼ ਰੱਖਿਆ ਨਾਮ ਜਪਣ ਵਾਲਿਆਂ ਦੇ ਗੁਰਮੁਖਾਂ ਦੇ ਮਨ ਸੁਚੇਤ ਰਹਿੰਦੇ ਆ ਜੱਟੂ ਕਰਿਓ ਨੀਰਜ ਸਕਾਲਾ ਭਾਈ ਜੱਟੂ ਉਹਸ ਵੇਲੇ ਨੇੜੇ ਪਹੁੰਚਿਆ ਲਾਗਤ ਗੁਲਕਾਰ ਦੇ ਘਰਾਂ ਲਾ ਦੇਖਦਾ ਗੋਲੀਆਂ ਬੜੀਆਂ ਵੱਜ ਰਹੀਆਂ ਨੇ ਫਾੜੇ ਸ਼ੰਦ ਬਹੁ ਵਧਿਆ ਅਧਿਕ ਜੱਟੋ ਸੋ ਵੀਰ ਭਾਈ ਜੱਟੋ ਵੀਰ ਨੂੰ ਬੜਾ ਹੀ ਵੀਰ ਰਸ ਚੜਿਆ ਤੈਨ ਦੇਖ ਮੁਹੰਮਦ ਖਾਨ ਤੀਰ ਮੁਹੰਮਦ ਖਾਨ ਨੇ ਦੇਖਿਆ ਜਦੋਂ ਲਈ ਸੰਗ ਸੰਸਰ ਅਗਰ ਚਾਲ ਆਪਣੇ ਸੂਰਮਿਆਂ ਨੂੰ 1000 ਨੂੰ ਲੈ ਕੇ ਅੱਗੇ ਵਧਿਆ ਯਾਦ ਕਰ ਤਪਕ ਨਾਦਿਤ ਘਰਾਲ ਤੇ ਗੋਲੀਆਂ ਉਹ ਵੀ ਚਲਾਣ ਲੱਗੇ ਬੜੀ ਧਾਨ ਕ ਆਵਾਜ਼ ਹੈ ਲੱਗੇ ਸਭ ਟਕਾਇਨ ਫਮੰਤ ਤੇ ਸੂਰਮਿਆਂ ਦੇ ਗੋਲੀਆਂ ਬਦਦਿਆਂ ਕਾਇਲ ਹੋ ਕੇ ਧਰਤੀ ਤੇ ਕੁਮਕੇ ਡਿੱਗਦੇ ਐ ਟਰਮਾਰ ਮਾਰ ਉਪਰ ਪਰੰਤ ਮਾਰ ਲੋ ਮਾਰ ਲੋ ਕੇਗੇ ਸੂਰ ਮੇ ਇਕ ਦੂਜੇ ਤੇ ਚੜਦੇ ਵਾਦੇ ਜਾ ਰਹੇ ਐ ਕੁਛ ਧਰਿਓ ਪਾਨ ਤਬ ਦਿਓ ਉਸ ਮਦ ਕੁਝ ਸਾ ਸੰਗ ਜੀ ਸੂਰਜ ਢਲ ਗਿਆ ਕਸ਼ ਦਿਓਸ ਮੱਧ ਦੁਪਹਿਰ ਤੋਂ ਪਿੱਛੋਂ ਤਦੋਂ ਕੁਝ ਸੂਰਜ ਟੜ ਗਿਆ ਸੀ। ਏਰੇ ਪਰੇ ਸੂਰ ਚ ਹੈ ਜੀਤ ਜੁਦ ਤੇ ਭਿੜ ਰਹੇ ਸੂਰ ਮੇਂ ਜੰਗ ਵਿੱਚ ਜੁਦ ਕਰਨਾ ਚਾਹੁੰਦੇ ਜਿੱਤਣਾ ਚਾਹੁੰਦੇ ਕੜਕੰਤ ਦੇ ਛੁਟਕੰਤ ਜਵਾਲ ਤੇ ਗੋਲੀਆਂ ਚੱਲ ਰਹੀਆਂ ਨੇ ਤੇ ਬੜੀ ਆਵਾਜ਼ ਆ ਰਹੀ ਹੈ ਕਸਿਆੰਤ ਪਹਰ ਘਰੂਦ ਢਾਲ ਤੇ ਨਾਲ ਦੀ ਨਾਲ ਸੂਰ ਮੇਂ ਬੰਦੂਕ ਇੱਕ ਚੱਲਦੀ ਦੂਜੀ ਨੂੰ ਤਿਆਰ ਕਰ ਦਿੰਦੇ ਐ ਸ਼ੰਕੰਤ ਲਗਤ ਗਜ ਫੇਰ ਫੇਰ ਜਿਹੜੇ ਬੰਦੂਕ ਨੂੰ ਸਾਫ਼ ਕਰਨ ਵਾਲੇ ਗਾਜ ਬੰਦੂਕ ਵਿੱਚ ਚੱਲਦੇ ਆ ਨਾ ਫੁਲਤਰੂ ਉਹਨਾਂ ਦਾ ਖੜਕਾ ਬੜਾ ਹੈ ਗੁਲਕਾਣ ਠੋਕਰ ਪਹਿਰੇ ਰੇਰ ਗੋਲੀਆਂ ਬਰੂਧ ਪਰਖੇ ਠੋਕ ਠੋਕ ਕੇ ਸੁਰਮੇ ਦਿੰਦੇ ਐ ਤਰੀ ਅੰਤ ਸ਼ਿਸ਼ਤ ਤੋਰਾ ਸੁਜੋਰ ਤੇ ਸਾਧ ਸੰਗ ਜੀ ਸੇਧ ਵੱਣ ਕੇ ਤੇ ਸੁਰਮੇ ਸ਼ਿਸ਼ਤ ਕਹਿੰਦੇ ਸੇਧ ਨੂੰ ਸੇਦ ਲਨਗੇ ਬੰਦੂਖ ਚਲਾਉਂਦੇ ਦੁਸ਼ਮਣ ਵਾਲੇ ਸੁਖੇ ਹਨ ਤਪਲੀਤਾ ਠੋਰ ਠੋਰ ਤੇ ਪਲੀਤੇ ਧੁਰੇ ਜਿਵੇਂ ਪਟਾਕੇ ਨੂੰ ਨਹੀਂ ਅੱਗ ਲਾਈਦੀ ਬੱਤੀ ਨੂੰ ਰਾਣੇ ਟਾਈਮਾਂ ਵਿੱਚ ਐਉਂ ਅੱਗ ਲਾਈ ਜਾਂਦੀ ਸੀ ਪਲੀਤੇ ਨੂੰ ਤੇ ਜਦੋਂ ਅੱਗ ਲਾਈ ਜਾਂਦੀ ਸੀ ਫਿਰ ਅੱਗ ਬਾਲਣੀ ਪੈਂਦੀ ਸੀ ਉਹਨੂੰ ਪਲੀਤਾ ਤਖਾਣਾ ਕਹਿੰਦੇ ਐ ਬਹੁਤ ਸ਼ੋਰ ਤੜਾਪਨ ਹੋਣ ਲਾਗ ਤੇ ਜਦ ਬੰਦੂਖ ਚੱਲਦੀ ਟੜਾ ਪੜ ਟੜਾ ਪੜ ਆਵਾਜ਼ਾਂ ਆਉਂਦੀਆਂ ਨੇ ਛੁੱਟ ਗੁਲਕਾ ਜਵਾਲਾ ਜਾਗ ਜਾਗ ਗੋਲੀਆਂ ਚੱਲਦੀਆਂ ਗੋਲੀ ਨਿਕਲਣ ਦੇ ਨਾਲ ਅੱਗ ਨਿਕਲਦੀ ਹੈ ਬੰਦੂਖ ਦੀ ਨਾਲੀ ਦੇ ਵਿੱਚੋਂ ਵੱਡ ਉਠੇ ਤੋਂ ਮੰਡੇ ਗगन ਅਕਸ਼ਾਏ ਜਦੋਂ ਗੋਲੀ ਚੱਲਦੀ ਧੂਆ ਵੱਡਾ ਨਿਕਲਦਾ ਹੈ ਰਜ ਚੜੇ ਉਰਤ ਰਖ ਨਹੀਂ ਦਿਖਾਏ ਤੇ ਸਾ ਸੰਗਤ ਅਸਮਾਨ ਵਿੱਚ ਗਰਦ ਤੂ ਓਲੀ ਚੜੀ ਹੋਈ ਐ ਸੂਰਜ ਵੀ ਦਿਖਾਈ ਨਹੀਂ ਦੰਦਾ ਫਟ ਫੇਰੇ ਫੇਰ ਨੰਕਾਰ ਕੋਲ ਸੁਰਮੇ ਲੜ ਰਹੇ ਐ ਤੇ ਲਲਖਾਰੇ ਮਾਰਦੇ ਐ ਫਿੱਟ ਉੱਤ ਤੋਏ ਪਰ ਗਿਰਤ ਡੋਲ ਇਧਰ ਉਧਰ ਨੂੰ ਕੋੜਿਆਂ ਤੇ ਫਟਕਦੇ ਘੁੰਮਦੇ ਫਿਰ ਰਿਐ ਮਿਲ ਗਏ ਸੁਰ ਐਮ ਆਪਸ ਮੇਂ ਓ ਸੁਰ ਮੇਂ ਲੜ ਦੇ ਖਿਦੀਜੇ ਦੇ ਵਿੱਚ ਵਜ ਰਿਹਾ ਹੈ ਦਰ ਨਦੀ ਬਹਿਤ ਇਕ ਥਾਂ ਜਾਹੀ ਜਿਵੇਂ ਨਦੀਆਂ ਕੋਈ ਥਾਂ ਦੋ ਇਕੱਠੀਆਂ ਹੋ ਗਈਆਂ ਹੋਣ ਦਰਕਾਨ ਸੌਣ ਉੱਡੇ ਬਿਸਾਲ ਦਰਕਾਨ ਸੈਨ ਹੁਮੜੀ ਬਿਸਾਲ